ਹਾਂਜੀ, ਸਾਡੇ ਕੋਲੇ ਤਿੰਨ ਸਵਾਲ ਨੇ। ਬੜਾ ਹੀ ਵਧੀਆ ਵਿਸ਼ਾ ਵਾ ਕਿ ਮਨੁੱਖ ਦਾ ਦੁਨੀਆ ਦੇ ਵਿੱਚ ਆਉਣ ਦਾ ਮੰਤਵ ਕੀ ਆ। ਸਭ ਤੋਂ ਪਹਿਲੇ ਨੰਬਰ 'ਤੇ ਕੋਈ ਵੀ ਆਪਾਂ ਸ਼ੁਰੂ ਕਰਦੇ ਹਾਂ ਕੰਮ, ਤਾਂ ਆਪਾਂ ਕਹਿ ਦਿੰਦੇ ਹਾਂ ਕਿ ਉਹਦੇ ਲਈ ਚੰਗਾ ਸਮਾਂ ਕਿਹੜਾ ਹੈ। ਚੰਗਾ ਸਮਾਂ ਲੱਭਦੇ ਹਾਂ ਵੀ ਹੁਣ ਮੈਂ ਆਹ ਕੰਮ ਸ਼ੁਰੂ ਕਰਨ ਲੱਗਣਾ ਵਾਂ, ਤਾਂ ਇਹਦਾ ਉੱਤਰ ਇਹੀ ਆ ਕਿ ਸਭ ਤੋਂ ਜ਼ਰੂਰੀ ਅਤੇ ਚੰਗਾ ਸਮਾਂ ਵਰਤਮਾਨ ਦਾ ਹੈ, ਜਿਹੜਾ ਸਮਾਂ ਹੁਣ ਇਸ ਸਮੇਂ ਚੱਲ ਰਿਹਾ ਹੈ। ਜੋ ਨੇਕੀ ਹੋ ਸਕੇ ਕਰ ਲਓ, ਕਿਉਂਕਿ ਇਹ ਵੇਲਾ ਸਾਡੇ ਹੱਥ ਵਿੱਚ ਹੈ। ਜਿੰਨਾ ਭਲੇ ਵਾਲਾ ਕੰਮ ਕਰ ਸਕਦੇ ਹੋ, ਚੰਗੇ ਕੰਮ ਕਰ ਸਕਦੇ ਹੋ, ਉਹ ਵਰਤਮਾਨ ਸਮੇਂ ਦੇ ਵਿੱਚ ਹੀ ਹੋਣ, ਤਾਂ ਇਸ ਤੋਂ ਵਧੀਆ ਸਮਾਂ ਹੋਰ ਕੋਈ ਨਹੀਂ। ਸਾਡੇ ਕੋਲ ਦੂਸਰਾ ਸਵਾਲ ਆ ਜਾਂਦਾ, ਵਰਤਾਅ ਲਈ ਚੰਗੇ ਆਦਮੀ ਕਿਹੜੇ ਹਨ? ਕਿਹਨਾਂ ਦੇ ਨਾਲ ਵਰਤੀਏ, ਚੰਗੇ ਆਦਮੀ ਕਿਹਨਾਂ ਨੂੰ ਕਹੀਏ? ਉਹ ਕਹਿੰਦੇ ਇਹਦਾ ਉੱਤਰ ਇਹੀ ਆ ਕਿ ਵਰਤਾਅ ਦੇ ਲਈ ਵੀ ਜਿਹਦੇ ਨਾਲ ਆਪਾਂ ਵਰਤਣਾ, ਚੰਗੇ ਆਦਮੀ ਉਹੀ ਆ, ਉਹੀ ਚੰਗੇ ਆਦਮੀ ਨੇ ਜਿਹੜੇ ਉਸ ਘੜੀ, ਉਸ ਪਲ, ਉਸ ਸਮੇਂ ਸਾਡੇ ਕੋਲ ਨੇ, ਸਾਡੇ ਨਾਲ ਨੇ। ਫਿਰ ਇਸ ਤੋਂ ਬਾਅਦ ਸਾਡੇ ਕੋਲ ਤੀਸਰਾ ਪ੍ਰਸ਼ਨ ਆ ਜਾਂਦਾ ਕਿ ਸਭ ਤੋਂ ਜ਼ਰੂਰੀ ਕੰਮ ਕਿਹੜਾ ਵਾ? ਕਿਹੜੇ ਕੰਮ ਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਬਹੁਤ ਜ਼ਰੂਰੀ ਕੰਮ ਆ? ਤਾਂ ਇਹਦਾ ਉੱਤਰ ਹੈਗਾ ਕਿ ਸਭ ਤੋਂ ਜ਼ਰੂਰੀ ਕੰਮ ਤਾਂ ਹੈ ਕਿ ਹਰ ਕਿਸੇ ਦਾ ਭਲਾ ਕੀਤਾ ਜਾਵੇ, ਕਿਸੇ ਦਾ ਨਫ਼ਰਤ ਨਾ ਕੀਤੀ ਜਾਵੇ, ਕਿਸੇ ਦਾ ਬੁਰਾ ਨਾ ਕੀਤਾ ਜਾਵੇ, ਕਿਉਂਕਿ ਮਨੁੱਖ ਨੇ ਸਦਾ ਇਸ ਸੰਸਾਰ 'ਤੇ ਨਹੀਂ ਰਹਿਣਾ। ਇਹ ਆਈ ਚਲਾਈ ਦਾ ਮੇਲਾ ਵਾ। ਇਸ ਵਿੱਚ ਦੁਨੀਆ ਵਿੱਚ ਆਉਣ ਦੇ ਇਹ ਮੰਤਵ ਸਾਡੇ ਹੋਣੇ ਜ਼ਰੂਰੀ ਹੈ ਅਤੇ ਇਹਨਾਂ 'ਤੇ ਅਮਲ ਕਰਨਾ ਵੀ ਜ਼ਰੂਰੀ ਆ, ਤਾਂ ਕਿ ਅਸੀਂ ਆਪਣੀ ਜ਼ਿੰਦਗੀ ਦੇ ਪਲਾਂ ਨੂੰ ਖੁਸ਼ੀ-ਖੁਸ਼ੀ ਜੀ ਸਕੀਏ।